ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੀ ਹੈ ਕਿ ਪੋਹ ਦਾ ਮਹੀਨਾ ਆਰੰਭ ਹੋਇਆ ਹੈ ਤੇ ਅੱਜ 6 ਪੋਹ ਦਾ ਦਿਹਾੜਾ ਹੈ। ਤਾਂ ਇੱਥੇ ਆਪਣਾ ਫਰਜ਼ ਬਣਦਾ ਹੈ, ਕਿਉਂਕਿ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਚੇਤੇ ਰੱਖਦੀਆਂ ਨੇ, ਉਹਨਾਂ ਕੌਮਾਂ ਦਾ ਦੁਨੀਆ ਤੇ ਨਾਮ ਰਹਿੰਦਾ ਹੈ। ਤੇ ਜਿਹੜੀ ਕੌਮ ਆਪਣੇ ਇਤਿਹਾਸ ਨੂੰ ਭੁੱਲ ਜਾਂਦੀ ਹੈ, ਉਹ ਕੌਮ ਹੌਲੀ-ਹੌਲੀ ਮਿਟਦੀ ਮਿਟਦੀ ਦੁਨੀਆ ਤੋਂ ਮਿਟ ਜਾਂਦੀ ਹੈ। ਸੋ ਅੱਜ ਦਾ ਜੋ ਪਾਵਨ ਦਿਹਾੜਾ ਹੈ, ਇਸ ਨੂੰ ਆਪਾਂ ਚੇਤੇ ਕਰਨਾ ਹੈ। ਆਪਾਂ ਆਪਣੇ ਗੁਰੂ ਸਾਹਿਬਾਨ ਦੀਆਂ ਕੁਰਬਾਨੀਆਂ ਨੂੰ ਚੇਤੇ ਕਰਨਾ ਹੈ। ਤਾਂ ਗੁਰੂ ਪਿਆਰਿਓ, ਗੱਲ ਆਉਂਦੀ ਹੈ 6 ਪੋਹ ਸੰਨ 1704 ਈਸਵੀ ਦੀ। 6 ਪੋਹ ਦਾ ਦਿਨ ਚੜ੍ਹਿਆ ਹੈ। ਸਤਿਗੁਰਾਂ ਨੇ ਸਿੱਖਾਂ ਨੂੰ ਜੋ ਅਨੰਦਪੁਰ ਸਾਹਿਬ ਦੇ ਪੰਜ ਕਿਲ੍ਹੇ ਸਨ, ਜਿਵੇਂ ਕਿ ਕਿਲ੍ਹਾ ਆਨੰਦਗੜ੍ਹ ਸਾਹਿਬ, ਜਿੱਥੇ ਗੁਰੂ ਸਾਹਿਬ ਆਪਣੇ ਪਰਿਵਾਰ ਦੇ ਸਮੇਤ ਰਹਿੰਦੇ ਸਨ, ਕਿਲ੍ਹਾ ਲੋਹਗੜ੍ਹ ਸਾਹਿਬ, ਜਿੱਥੇ ਹਥਿਆਰ ਸ਼ਸਤਰ ਬਣਦੇ ਸਨ, ਵੈਪਨ ਬਣਦੇ ਸਨ, ਕਿਲ੍ਹਾ ਹੋਲਗੜ੍ਹ ਸਾਹਿਬ, ਜਿੱਥੋਂ ਮਨੌਤ ਹੈ ਕਿ ਇੱਥੋਂ ਹੋਲਾ ਮਹੱਲਾ ਆਰੰਭ ਹੁੰਦਾ ਸੀ, ਕਿਲ੍ਹਾ ਫਤਿਹਗੜ੍ਹ ਸਾਹਿਬ ਅਤੇ ਕਿਲ੍ਹਾ ਤਾਰਾਗੜ੍ਹ ਸਾਹਿਬ। ਇਹਨਾਂ ਪੰਜ ਕਿਲ੍ਹਿਆਂ ਦੇ ਵਿੱਚ ਜੋ ਸਾਡੇ ਸਿੰਘ ਉਸ ਵੇਲੇ ਰਹਿੰਦੇ ਸਨ, ਉਹਨਾਂ ਸਾਰਿਆਂ ਨੂੰ ਸੁਨੇਹੇ ਭੇਜ ਦਿੱਤੇ ਗਏ। ਤੇ ਗੁਰੂ ਸਾਹਿਬ ਨੇ ਜੋ ਪਤਾ ਹੈ ਕਿ ਹੁਣ ਕਿਲ੍ਹਾ ਛੱਡਣਾ ਹੈ, ਅਨੰਦਪੁਰ ਸਾਹਿਬ ਛੱਡਣਾ ਹੈ, ਵਾਪਸ ਇਸ ਧਰਤੀ ਤੇ ਨਹੀਂ ਆਉਣਾ, ਤਾਂ ਗੁਰੂ ਸਾਹਿਬ ਨੇ ਜੋ ਸਮਾਨ ਨਾਲ ਨਹੀਂ ਲਿਜਾਇਆ ਜਾ ਸਕਦਾ ਸੀ, ਉਹਨਾਂ ਦੇ ਵਿੱਚੋਂ ਜਿਵੇਂ ਕਿ ਵੱਡੀਆਂ ਤੋਪਾਂ, ਛੋਟੀਆਂ ਤੋਪਾਂ ਤੇ ਜੋ ਬਹੁਤ ਸਾਰੀ ਮਾਇਆ ਸੀ, ਉਸ ਨੂੰ ਸਤਿਗੁਰਾਂ ਨੇ ਦਰਿਆ ਸਤਲੁਜ ਦੇ ਵਿੱਚ ਵਗਾ ਦਿੱਤਾ। ਤੇ ਨਾਲ ਹੀ ਭਾਈ ਗੁਰਬਖਸ਼ ਉਦਾਸੀ ਨੂੰ ਅਨੰਦਪੁਰ ਸਾਹਿਬ ਦੀ ਜ਼ਿੰਮੇਵਾਰੀ ਸੌਂਪੀ ਕਿ ਤੁਸੀਂ ਸਾਡੇ ਗੁਰੂ ਪਿਤਾ ਦੇ, ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸੀ, ਉਹਨਾਂ ਪਾਵਨ ਅਸਥਾਨਾਂ ਦੀ ਸੇਵਾ ਸੰਭਾਲ ਕਰਨੀ ਹੈ ਤੇ ਇੱਥੇ ਦੀਵਾ ਬਲਦਾ ਰੱਖਣਾ ਹੈ, ਤਾਂ ਕਿ ਜੋ ਜਾਬਰ ਨੇ, ਜ਼ਾਲਮ ਨੇ, ਉਹਨਾਂ ਨੂੰ ਪਤਾ ਲੱਗੇ ਕਿ ਇਸ ਕੌਮ ਦੀ ਅਣਖ ਅਜੇ ਤੱਕ ਜਾਗਦੀ ਹੈ, ਗੈਰਤ ਜਾਗਦੀ ਹੈ। ਤਾਂ ਗੁਰੂ ਪਿਆਰਿਓ, ਸਮਾਂ ਹੁੰਦਾ ਹੈ 6 ਪੋਹ ਦੀ ਸ਼ਾਮ ਦਾ। 6 ਪੋਹ ਦੀ ਸ਼ਾਮ ਨੂੰ ਗੁਰੂ ਸਾਹਿਬ ਸਿੰਘਾਂ ਦੇ ਸਮੇਤ ਪ੍ਰੋਗਰਾਮ ਦੇ ਤਹਿਤ ਆਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਦਿੰਦੇ ਨੇ। ਆਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਵੇਲੇ ਗੁਰੂ ਸਾਹਿਬ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਭਾਈ ਉਦੈ ਸਿੰਘ, ਜੋ ਕਿ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੇ ਸਪੁੱਤਰ ਹਨ, ਇਹਨਾਂ ਦੀ ਜ਼ਿੰਮੇਵਾਰੀ ਲਗਾਉਂਦੇ ਨੇ ਕਿ ਤੁਸਾਂ ਸਾਰੇ ਜਥੇ ਦੇ ਪਿੱਛੇ ਰਹਿਣਾ ਹੈ, ਕਿਉਂਕਿ ਪਤਾ ਹੈ ਹਮਲਾ ਪਿੱਛੋਂ ਹੋਣਾ ਹੈ। ਤੇ ਗੁਰੂ ਪਿਆਰਿਓ, ਇਸ ਤਰ੍ਹਾਂ ਗੁਰੂ ਪਰਿਵਾਰ ਸਮੇਤ ਆਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਦਿੰਦੇ ਨੇ ਤੇ ਅਜੇ ਥੋੜ੍ਹੀ ਦੂਰ ਹੀ ਗਏ ਹੁੰਦੇ ਨੇ ਕਿ ਜੋ 22 ਧਾਰ ਦੇ ਰਾਜੇ ਸਨ, ਪਹਾੜੀ ਰਾਜੇ ਤੇ ਮੁਗਲ ਸੈਨਾ, ਇਹ ਆਪਣੇ ਕੌਲ ਇਕਰਾਰ, ਖਾਧੀਆਂ ਹੋਈਆਂ ਕਸਮਾਂ, ਕਿਉਂਕਿ ਪਹਾੜੀ ਰਾਜਿਆਂ ਨੇ ਆਪਣੇ ਧਰਮ ਅਨੁਸਾਰ ਜੋ ਆਪਣੇ ਧਰਮ ਗ੍ਰੰਥਾਂ ਦੀ ਕਸਮ ਖਾਧੀ ਸੀ, ਗਊ ਦੀ ਕਸਮ ਖਾਧੀ ਸੀ, ਤੇ ਇਸੇ ਤਰ੍ਹਾਂ ਜੋ ਮੁਗਲ ਰਾਜ ਸੀ ਪਹਾੜੀ ਰਾਜਿਆਂ ਦੇ ਨਾਲ ਜੋ ਉਹਨਾਂ ਦੀ ਸਹਾਇਤਾ ਕਰ ਰਹੇ ਸਨ, ਉਹਨਾਂ ਨੇ ਆਪਣੇ ਇਸਲਾਮ ਧਰਮ ਅਨੁਸਾਰ ਕੁਰਾਨ ਸ਼ਰੀਫ ਦੀ ਕਸਮ ਖਾਧੀ ਸੀ। ਤਾਂ ਉਹ ਸਾਰੀਆਂ ਕਸਮਾਂ ਨੂੰ ਭੁਲਾ ਕੇ, ਆਪਣੇ ਕੌਲ ਇਕਰਾਰਾਂ ਨੂੰ ਭੁਲਾ ਕੇ ਗੁਰੂ ਸਾਹਿਬ ਦੇ ਪਰਿਵਾਰ ਤੇ, ਗੁਰੂ ਸਾਹਿਬ ਦੇ ਸਿੰਘਾਂ ਤੇ ਹਮਲਾ ਕਰ ਦਿੰਦੇ ਨੇ। ਤਾਂ ਗੁਰੂ ਸਾਹਿਬ ਦੇ ਜੋ ਨਾਲ ਸਿੰਘ ਹਨ, ਉਹ ਨਾਲੇ ਤਾਂ ਸਫ਼ਰ ਤੈਅ ਕਰਦੇ ਨੇ ਤੇ ਨਾਲੇ ਨਾਲੇ ਇਹਨਾਂ ਦੇ ਨਾਲ ਲੜਦੇ ਜਾਂਦੇ ਨੇ, ਵੈਰੀਆਂ ਦੇ ਆਹੂ ਵੀ ਲਾਹੁੰਦੇ ਨੇ। ਤਾਂ ਗੁਰੂ ਪਿਆਰਿਓ, ਇਹ ਚਲਦੇ ਚਲਦੇ ਕੀਰਤਪੁਰ ਸਾਹਿਬ ਨੂੰ ਵਧ ਰਹੇ ਨੇ ਤੇ ਇਸੇ ਤਰ੍ਹਾਂ 6 ਪੋਹ ਦੀ ਰਾਤ ਬੀਤਦੀ ਜਾਂਦੀ ਹੈ। 6 ਪੋਹ ਦੀ ਰਾਤ ਬੀਤ ਰਹੀ ਹੈ ਤੇ 7 ਪੋਹ ਦਾ ਦਿਨ ਚੜ੍ਹ ਰਿਹਾ ਹੈ ਤੇ ਪਹੁੰਚ ਜਾਂਦੇ ਨੇ ਚਲਦੇ ਚਲਦੇ ਸਰਸਾ ਨਦੀ ਦੇ ਕਿਨਾਰੇ। ਇੱਥੇ ਗੁਰੂ ਪਿਆਰਿਓ, ਬੜਾ ਘਮਸਾਨ ਦਾ ਯੁੱਧ ਹੋਇਆ, ਘਮਸਾਨ ਦਾ ਜੰਗ ਹੋਇਆ। ਇੱਥੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਭਾਈ ਉਦੈ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ ਅਤੇ ਬਾਬਾ ਜੀਵਨ ਸਿੰਘ ਜੀ, ਇਹਨਾਂ ਨੇ ਵੈਰੀਆਂ ਦੇ ਨਾਲ ਦੋ ਹੱਥ ਕੀਤੇ ਹਨ। ਤੇ ਗੁਰੂ ਪਿਆਰਿਓ, ਅੱਗੇ 7 ਪੋਹ ਦੀ ਸਵੇਰ ਹੁੰਦੀ ਹੈ। 7 ਪੋਹ ਦੀ ਸਵੇਰ ਨੂੰ ਸਰਸਾ ਨਦੀ ਦੇ ਕਿਨਾਰੇ ਕੀ ਭਾਣਾ ਵਾਪਰਿਆ, ਕੀ ਸਾਕਾ ਵਾਪਰਿਆ, ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਕਿਵੇਂ ਹੋਇਆ, ਉਹ ਸਾਰਾ ਪ੍ਰਸੰਗ ਆਪਾਂ ਸਵੇਰੇ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।